ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ, ਹਰ ਰਸਨ ਵਸਾਇਓ। ਸ਼ਬਦ ਪ੍ਰਕਾਸਿਓ। ਹਰ ਹਰ ਰਸਨ ਵਸਾਇਓ, ਹਰ ਰਸਨ ਵਸਾਇਓ। ਸਿਮਰਉ ਸੋਈ ਪੁਰਖ ਅਟਲ ਅਬਿਨਾਸੀ।
ਸਿਮਰਨ ਸੋਈ ਪੁਰਖ ਅਟਲ ਜਿਸ ਸਿਮਰਤ ਗੁਰਮੁਖ ਮਲ ਨਾਸੀ। ਪਰਕਾਸਿਓ ਪਰਕਾਸਿਓ ਹਰ ਰਸਨ ਬਸਾਇਓ, ਹਰ ਰਸਨ ਸਗਲ ਮਨੋਰਥ ਪੂਰੀ ਆਸਾ। ਮਤ ਬ੍ਰਹਮ ਪਛਾਣਿਓ, ਤਹ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਕਲ ਜੋੜ ਕਰ ਸੋ ਜਸ ਵਖਾਣਿਓ। ਹਰ ਰਸਨ ਬਸਾਇਓ, ਹਰ ਰਸਨ ਬਸਾਇਓ, ਹਰ ਰਸਨ ਬਸਾਇਓ ਸ਼ਬਦ ਗੁਰੂ।
ਮੱਥਾ ਟੇਕਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ ਬਹੁਤ ਹੀ ਵਡਭਾਗਾ ਦਿਨ ਹੈ, ਜਿੱਥੇ ਮਹਾਂਪੁਰਸ਼ਾਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅੱਜ ਅੱਜ ਦੇ ਦਿਨ ਪਹਿਲੇ ਵਾਰ ਗੁਰੂ ਸ੍ਰੀ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ। ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ, ਜਿਹਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ, ਆਪ ਨੀਵੇਂ ਥਾਂ ਬੈਠਦੇ ਸਨ। ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੇ ਮੁੜ ਕੇ ਉਹਨਾਂ ਨੂੰ ਗੁਰਗੱਦੀ ਮਿਲੀ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਿਮੰਦਰ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ।
ਜਲੌ ਸਾਹਿਬ ਵੀ ਸਜਾਏ ਗਏ ਅੱਜ।
ਤੇ ਜਲੌ ਸਾਹਿਬ ਸਜਾਏ ਗਏ ਨੇ, ਬਾਰਾਂ ਵਜੇ ਤੱਕ ਜਲੌ ਸਾਹਿਬ ਰਹਿਣਗੇ ਤੇ ਸਾਰੀ ਸੰਗਤ ਜਿਹੜੀ ਆ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ
ਭਾਈ ਸਾਹਿਬ, ਆਤਿਸ਼ਬਾਜ਼ੀ ਦਾ ਅਨੋਖਾ ਨਜ਼ਾਰਾ ਹੁੰਦਾ, ਕੀ ਕਹਿਣਾ ਚਾਹੋਗੇ ਇਸ ਮਾਪਾ ਤੋਂ? ਬਹੁਤ ਦੂਰ ਦਰਾਡਿਆਂ ਤੋਂ ਲੋਕ ਪਹੁੰਚਦੇ
ਇਹ ਇਹ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਇੱਥੇ ਹਰ ਚੀਜ਼ ਹੀ ਅਲੌਕਿਕ ਆ, ਹਰ ਚੀਜ਼ ਹੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ।
ਜੀ।
ਸਵੇਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਜਿਹੜਾ ਅੱਜ ਦਾ ਤਾਂ ਵੈਸੇ ਹੀ ਮਹਾਨ ਦਿਹਾੜਾ, ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਆ।
ਜੀ। ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ।
ਬਹੁਤ ਵੱਡਾ ਇਕੱਠ ਹਜ਼ਰ ਆਇਆ ਜੀ ਇੱਥੇ ਅੱਜ।
ਜੀ।
ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਸਾਰੀ ਸੰਗਤਾਂ ਨੂੰ।
ਜੀ ਜੀ ਧੰਨ
ਗੁਰੂ ਪ੍ਰਕਾਸ਼ ਦਿਹਾੜੇ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਵਾਹਿਗੁਰੂ ਜੀ, ਆਪ ਜੀ ਦਾ ਨਾਮ ਅਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਮੌਕੇ ਆਏ ਜੇ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਦੱਸੋ ਸਿੰਘ ਸਾਹਿਬ। ਸੰਗਤ ਨੂੰ ਚਾਹੀਦਾ ਗੁਰੂ ਮਹਾਰਾਜ ਦੇ ਦਰਸ਼ਨ ਆਉਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਗੁਰੂ ਦੇ ਬਾਣੀ ਵਿੱਚ ਪੈਣ, ਅੰਮ੍ਰਿਤ ਛਕਣ ਤੇ ਗੁਰੂ ਦਾ ਨਾਮ ਲੈਣ, ਜਸ ਕਰਨ, ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਜਪਣ, ਨਿਤਨੇਮ ਕਰਨ, ਸ਼ਾਮ ਨੂੰ ਰਹਿਰਾਸ ਦਾ ਪਾਠ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਿਹੜਾ ਨਜ਼ਦੀਕ ਪੈਂਦਾ।
ਜੀ। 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 ਜੀ।
ਜਿਹੜੇ ਗੁਰੂ ਘਰ ਇੱਥੇ ਨਹੀਂ ਵੀ ਆ ਸਕਦੇ, ਉਹ ਆਪਣੇ ਪਿੰਡ ਲਾਗੇ ਗੁਰੂ ਘਰ ਜਸ ਮਨਾ ਸਕਦੇ ਆ।
ਅੱਜ ਅ, ਸੁੰਦਰ ਜਲੌ ਸਾਹਿਬ ਦੇ ਵੀ ਕਰਾਏ ਗਏ ਆ, ਕੀ ਕਹਿਣਾ ਚਾਹੋ?
ਨੌ ਤੋਂ ਬਾਰਾਂ ਬਹੁਤ ਵਧੀਆ ਸੁੰਦਰ ਜਲੌ ਆ।
ਜੀ।
ਗੁਰੂ ਮਹਾਰਾਜ ਦੀ ਅਪਾਰ ਕਿਰਪਾ ਇੱਥੇ।
ਜੀ।
ਗੁਰੂ ਦਰਸ਼ਨ ਮਹਾਰਾਜ ਗੁਰੂ ਰਾਮਦਾਸ ਦੇ ਦਰਸ਼ਨ ਹੋ ਜਾਣੇ ਤੋਂ ਰੱਬ ਹੋਰ ਚੀਜ਼ ਹੀ ਹੈ।
ਜੀ।
ਉਹਨੇ ਨਾਂ ਹੀ ਜਲੌ ਆ, ਉਹਨਾਂ ਨਾਂ ਤੋਂ ਉੱਪਰ ਕੋਈ ਹੈ ਹੀ ਚੀਜ਼ ਨਹੀਂ ਗੀ।
ਜੀ। ਅੱਜ ਜੀ, ਸੁੰਦਰ ਫੁੱਲ ਵੀ ਲਗਾਇਆ ਸ਼ਾਇਦ ਦਰਬਾਰ ਸਾਹਿਬ ਦੇ ਅੰਦਰ ਜੀ।
ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਆ। ਆ ਲੋਕ ਇਹੋ ਜਿਹੇ ਦਿਨ ਤੇ ਕਦੇ ਵੇਖਿਆ ਨਹੀਂ ਹੋਣਾ ਕਿਤੇ।
ਜੀ।
ਵਰਲਡ ਤੇ ਹੈ, ਸੰਸਾਰ ਤੇ ਇਹੋ ਜਿਹੀ ਜਗ੍ਹਾ ਕੋਈ ਨਾ ਹੋ ਹੀ ਸਕਦੀ ਆ।
ਜੀ। ਕਿੰਨੀ ਕੁ ਜੀ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅ, ਅੰਦਰ ਦਰਬਾਰ ਸਾਹਿਬ ਜਾਂਦੇ ਜੇ?
ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ।
ਜੀ।
ਸਾਡਾ ਮਨ ਟਿਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ,
ਜੀ।
ਜੀ।
ਤੇ ਸ਼ਾਂਤੀ ਤੇ ਮਿਲਣੀ ਮਿਲਣੀ ਜਦੋਂ ਸਾਡਾ ਧਿਆਨ ਹੀ ਅੰਦਰ ਕੇਂਦਰਿਤ ਹੋ ਜਾਊਗਾ। ਜੇ ਸਾਡਾ ਧਿਆਨ ਬਾਹਰ ਚੱਲੂਗਾ ਘਰ ਤੇ, ਫਿਰ ਸਾਡਾ ਮਨ ਮਨ ਨੂੰ ਸ਼ਾਂਤੀ ਕਾਹਦੀ ਮਿਲਣੀ?
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਅਪੀਲ ਇਹੀ ਹੈ ਕਿ ਗੁਰੂ ਵਾਲੇ ਬਣੋ ਤੇ ਅੰਮ੍ਰਿਤ ਛਕੋ ਤੇ ਸਿੰਘ ਸਜੋ ਤੇ ਆਪਣੇ ਕਿਰਤ ਕਰੋ, ਕਮਾਈ ਕਰੋ, ਨਸ਼ਿਆਂ ਤੋਂ
ਜੀ। ਜੀ।
ਨਸ਼ਿਆਂ ਤੋਂ ਬਚੋ।
ਰਹਿਤ ਹੋ ਜਾਓ। ਜਿਹੜਾ ਕਿਰਤ ਕਰੋ, ਕਮਾਈ ਕਰੋ, ਉਹ ਨਸ਼ਿਆਂ ਤੋਂ ਰਹਿਤ ਆਪਣੇ ਹੋ ਜਾਊਗਾ।
ਜੀ।
ਲੇਕਿਨ ਇੱਕ ਹੋਰ ਅਲਾਮਤ ਬੜੀ ਹਨ, ਲੇਕਿਨ ਲੋਕ ਕਿਉਂ ਡੰਮੀ ਗੁਰੂਆਂ ਦੇ ਮਗਰ ਚੱਲ, ਕੀ ਲੱਗਦਾ ਤੁਹਾਨੂੰ?
ਨੇ ਵਿਖਾਵਾ ਜ਼ਿਆਦਾ ਹੁੰਦਾ ਨਾ
ਹੂੰ।
ਲੋਕਾਂ ਨੂੰ, ਮਤਲਬ ਦੱਸਦੇ ਨੇ ਵੀ ਅਸੀਂ ਆਹ ਕਰ ਦਾਂਗੇ ਤੁਹਾਡਾ, ਉਹ ਕਰ ਦਾਂਗੇ।
ਹਾਂ, ਕੀ ਲੱਗਦਾ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ?
ਗੁਰੂ ਤੇ ਭਰੋਸਾ ਰੱਖਣੀ ਤੇ ਭਰੋਸੇ ਬਿਨਾਂ ਕੁਛ ਨਹੀਂ ਹੈਗਾ।
ਠੀਕ ਹੈ ਜੀ।
ਠੀਕ।
ਜੇ ਸਾਨੂੰ ਭਰੋਸਾ ਹੀ ਨਹੀਂ ਹੈ ਤਾਂ ਕਦੇ
ਭਰੋਸਾ ਹੈ ਤਾਂ ਸਭ ਭਰੋਸਾ ਹੈ ਤਾਂ ਸਭ ਕੁਝ ਹੈ, ਜੇ ਭਰੋਸਾ ਨਹੀਂ ਤਾਂ ਕੁਛ ਨਹੀਂ
ਵੀਰ ਜੀ,
ਜੇ ਭਰੋਸਾ ਹੀ ਨਹੀਂ।
ਹੈਗਾ।
ਤੁਹਾਡਾ ਤੁਹਾਡਾ ਨਾਮ ਜੀ ਪਹਿਲਾਂ ਤਾਂ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਅਹ, ਪਹੁੰਚੇ ਜੀ?
ਬਹੁਤ ਵਧੀਆ, ਬਹੁਤ ਵਧੀਆ, ਇੰਨਾ ਆਨੰਦ ਆਇਆ ਵਾ, ਫੁੱਲਾਂ ਦੀ ਸਜਾਵਟ ਆ, ਅੰਦਰ ਗੁਰੂ ਮਹਾਰਾਜ ਦੇ ਜਲੌ ਸੱਜੇ ਆ, ਬਹੁਤ ਨਜ਼ਾਰਾ ਵਾ, ਸੰਗਤਾਂ ਦਰਸ਼ਨ ਦਿਦਾਰੇ ਕਰਨ ਡਈਆਂ ਵਾ,
ਥੱਲੇ ਕਰ। ਹੂੰ।
ਜੀ।
ਲੰਗਰ ਭੰਡਾਰੇ ਖੁੱਲ੍ਹੇ ਚੱਲਣ ਡਏ ਆ, ਬਹੁਤ ਵਧੀਆ।
ਜੀ।